ਅੱਜ ਤਿੰਨ ਵੱਡੀਆਂ ਖਬਰਾਂ ਨੇ ਪੂਰੇ ਪੰਜਾਬ ਦੇ ਵਿੱਚ ਭੜਥੂ ਪਾ ਦਿੱਤਾ ਹੈ। ਜਿਵੇਂ ਕਿ ਇੱਕ ਖਬਰ ਆਉਂਦੀ ਆ ਅਮਨਦੀਪ ਕੌਰ ਨੂੰ ਲੈ ਕੇ, ਜਿਹੜੀ ਕਾਂਸਟੇਬਲ ਨੂੰ ਕਿਹਾ ਜਾ ਰਿਹਾ ਸੀ ਉਹਨੂੰ ਸਜ਼ਾ ਹੋ ਗਈ ਹੈ, ਉਹਦਾ ਟ੍ਰੀਟਮੈਂਟ ਚੱਲ ਰਿਹਾ, ਉਹਦੇ ਬਾਰੇ ਵੀ ਤੁਹਾਡੇ ਨਾਲ ਅੱਗੇ ਸਾਂਝੀ ਕਰਾਂਗੇ ਖਬਰ। ਔਰ ਦੂਜੀ ਖਬਰ ਆ ਜਾਂਦੀ ਹੈ Narinder Deep ਨੂੰ ਲੈ ਕੇ, ਜਿਨ੍ਹਾਂ ਦਾ ਕੇਸ ਬਹੁਤ ਜ਼ਿਆਦਾ ਉਲਝ ਚੁੱਕਿਆ, ਕਿਵੇਂ ਉਲਝ ਗਿਆ ਉਹ ਵੀ ਤੁਹਾਡੇ ਨਾਲ ਅੱਗੇ ਸਾਂਝੀ ਕਰਾਂਗੇ। ਔਰ ਤੀਸਰੀ ਖਬਰ ਜਿਹੜੀ ਸਭ ਤੋਂ ਵੱਡੀ ਖਬਰ ਹੈ, ਪੰਜਾਬ ਦੇ ਅੰਦਰ ਇੱਕ CIA staff ਦੇ ਮੈਂਬਰ ਨੂੰ ਯਾਨੀ ਗੋਲੀ ਮਾਰੀ ਗਈ ਹੈ ਜਾਂ ਉਸ ਤੋਂ ਵੱਜੀ ਹੈ, ਉਹਦੀ ਮੌਤ ਹੋ ਗਈ ਹੈ। ਔਰ ਇਹਦੇ ਹੀ ਨਾਲ ਜੁੜੀ ਵੱਡੀ ਖਬਰ ਜਿਹੜੀ ਕਿ 24 ਵੱਡੇ ਮੁਲਾਜ਼ਮਾਂ ਦੀ ਬਦਲੀ ਕਰ ਦਿੱਤੀ ਗਈ ਹੈ। ਕਿਉਂ ਕਰ ਦਿੱਤੀ ਗਈ ਹੈ, ਪੂਰੀ ਡਿਸਕਸ ਕਰਾਂਗੇ। ਪੰਜਾਬ ਦੇ ਅੰਦਰ ਇਹ ਖਬਰ ਹੈਡਲਾਈਨ ਬਣ ਚੁੱਕੀ ਹੈ ਕਿ ਇੱਕ ਪਾਸੇ Narinder Deep ਦਾ ਧਰਨਾ ਲੱਗਦਾ ਹੈ, CIA staff ਉਹਨੂੰ ਪਹਿਲਾਂ ਮਾਰਦੀ ਹੈ ਕਰੰਟ ਲਾ ਕੇ, ਔਰ ਦੂਜੇ ਪਾਸੇ ਬਹੁਤ ਸਾਰੇ ਦਿਨ ਉਹਨਾਂ ਨੂੰ ਜੂਝਣਾ ਪੈ ਰਿਹਾ ਸੀ। ਔਰ ਹੁਣ ਇੱਕ ਪਾਸੇ ਖਬਰ ਆਉਂਦੀ ਹੈ ਪੰਜਾਬ ਦੇ ਅੰਦਰ ਕਿ ਇੱਕ CIA staff ਦਾ ਮੈਂਬਰ ਯਾਨੀ ਉਹਨੂੰ ਗੋਲੀ ਮਾਰੀ ਗਈ ਹੈ ਜਾਂ ਉਹਨੇ ਆਪ ਮਾਰ ਲਈ ਹੈ। ਔਰ ਜਿਹੜੀ ਦੂਜੀ ਖਬਰ ਹੈ ਅਮਨਦੀਪ ਕੌਰ ਨੂੰ ਲੈ ਕੇ, ਪਹਿਲਾਂ ਮੈਂ ਤੁਹਾਨੂੰ ਜਿਹੜੇ ਮੁਲਾਜ਼ਮਾਂ ਦੀ ਬਦਲੀ ਹੋਈ ਹੈ, 24 ਮੁਲਾਜ਼ਮ ਵੱਡੇ ਮੁਲਾਜ਼ਮ ਬਦਲੇ ਗਏ ਨੇ, ਉਹੀ ਖਬਰ ਸਾਂਝੀ ਕਰੂੰਗਾ। ਉਸ ਤੋਂ ਬਾਅਦ CIA ਦੇ ਸਟਾਫ ਦੇ ਮੈਂਬਰ ਨੂੰ ਗੋਲੀ ਮਾਰੀ ਗਈ ਹੈ ਜਾਂ ਫਿਰ ਆਪਣੇ ਆਪ ਮਾਰੀ ਹੈ, ਇਹ ਵੀ ਬਹੁਤ ਵੱਡਾ ਮੁੱਦਾ ਸਾਹਮਣੇ ਆ ਗਿਆ ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਔਰ ਦੂਜੇ ਪਾਸੇ ਜਿਹੜੀ ਅਮਨਦੀਪ ਕੌਰ ਹੈ ਉਸ ਤੇ ਬਾਅਦ ਦੇ ਵਿੱਚ ਜਾਵਾਂਗੇ। ਸੁਣੋ।
ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ 24 ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਤੁਰੰਤ ਬਦਲੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ 12 ਦੇ ਕਰੀਬ SHO ਨੇ ਜਿਨ੍ਹਾਂ ਦੀ ਬਦਲੀ ਕੀਤੀ ਗਈ ਹੈ। ਪਿਛਲੇ ਟਾਈਮ ਤੋਂ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਇਹ ਦੋਸ਼ ਲੱਗ ਰਹੇ ਆ ਭ੍ਰਿਸ਼ਟਾਚਾਰ ਦੇ ਔਰ ਨਸ਼ੇ ਨਾਲ ਜੁੜੀਆਂ ਚੀਜ਼ਾਂ ਦੇ। ਇਸ ਮਸਲੇ ਨੂੰ ਲੈ ਕੇ ਵੱਡੇ ਪੱਧਰ ਤੇ ਪਿਛਲੇ 2-3 ਮਹੀਨਿਆਂ 'ਚ ਪੁਲਿਸ ਦੇ ਵਿੱਚ ਬਦਲੀਆਂ ਹੋਈਆਂ ਨੇ। ਵੱਡੇ ਅਫਸਰ ਜਿਹੜੇ IPS ਅਫਸਰ ਨੇ, SSP rank, SP rank ਦੇ ਅਫਸਰਾਂ ਦੀਆਂ ਬਦਲੀਆਂ ਵੀ ਵੱਡੇ ਪੱਧਰ ਤੇ ਪਿਛਲੇ ਦਿਨਾਂ 'ਚ ਹੋਈਆਂ। ਔਰ ਇਸੇ ਕੜੀ ਤਹਿਤ ਹੁਣ 24 ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਬਦਲੀ ਕੀਤੀ ਗਈ ਹੈ। ਕੱਲ ਬਠਿੰਡਾ ਦੇ ਵਿੱਚ ਕਿੰਨਾ ਵੱਡਾ ਰੌਲਾ ਪਿਆ।
ਤਾਂ ਹੁਣ ਜਿਹੜੀ 24 ਮੁਲਾਜ਼ਮਾਂ ਦੀ ਬਦਲੀ ਬਾਰੇ ਸੁਣਿਆ, ਇਹਦੇ ਵਿੱਚ 12 SHO ਨੇ ਜਿਨ੍ਹਾਂ ਨੂੰ ਬਦਲੀ ਕੀਤਾ ਗਿਆ। ਯਾਨੀ ਪੰਜਾਬ ਦੇ ਅੰਦਰ ਕਿੱਡੇ ਵੱਡੇ ਪੱਧਰ ਦੇ ਉੱਤੇ ਮੁਲਾਜ਼ਮਾਂ ਦੀਆਂ ਵੀ ਧੜਾ ਧੜ ਯਾਨੀ ਬਦਲੀਆਂ ਵੀ ਹੋ ਰਹੀਆਂ ਨੇ, ਡਿਸਮਿਸ ਵੀ ਕੀਤੇ ਜਾ ਰਹੇ ਨੇ ਔਰ ਵਿੱਚ ਹੀ ਸਸਪੈਂਡ ਵੀ ਕੀਤੇ ਜਾ ਰਹੇ ਨੇ। ਔਰ ਹੁਣ ਜਿਹੜੀ ਖਬਰ ਹੈ ਬੜੀ ਹੀ ਅਹਿਮ ਖਬਰ ਆ, CIA staff ਦਾ ਮੈਂਬਰ ਇੱਕ ਨੌਜਵਾਨ ਮੁੰਡਾ ਜਿਹਦੀ ਗੋਲੀ ਮਾਰ ਕੇ ਹੱਤਿਆ ਹੋਈ ਹੈ ਜਾਂ ਕਿਸੇ ਨੇ ਕੀਤੀ ਹੈ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਮਨਦੀਪ ਕੌਰ ਔਰ ਦੂਜੇ ਪਾਸੇ Narinder Deep ਦੀ ਅਪਡੇਟ ਸਾਂਝੀ ਕਰੂੰਗਾ। ਸੁਣੋ।
ਫਾਜ਼ਿਲਕਾ ਦੇ CIA staff ਦੇ ਵਿੱਚ ਪੁਲਿਸ ਦੇ ਹੀ ਇੱਕ ਨੌਜਵਾਨ ਮੁਲਾਜ਼ਮ ਜਿਹਦਾ ਨਾਮ ਸਰਪ੍ਰੀਤ ਸਿੰਘ ਹੈ, ਉਸ ਨੂੰ ਗੋਲੀ ਵੱਜੀ ਹੈ ਤੇ ਗੋਲੀ ਵੱਜਣ ਦੇ ਨਾਲ ਉਹਦੀ ਮੌਤ ਹੋ ਗਈ ਹੈ। ਹੁਣ ਇਹ ਗੋਲੀ ਵੱਜੀ ਕਿਵੇਂ ਹੈ, ਇਹਦੀ ਅਜੇ ਪੁਸ਼ਟੀ ਨਹੀਂ ਹੋ ਸਕੀ, ਗੋਲੀ ਆਪਣੇ ਆਪ ਵੱਜੀ ਹੈ ਕਿ ਉਹਨੇ ਆਪਣੇ ਆਪ ਨੂੰ ਮਾਰੀ ਹੈ ਕਿ ਉਹਨੂੰ ਕਿਸੇ ਨੇ ਮਾਰੀ ਹੈ, ਇਹਦੇ ਬਾਰੇ ਅਜੇ ਕੋਈ ਕਲੈਰਿਟੀ ਨਿਕਲ ਕੇ ਬਾਹਰ ਨਹੀਂ ਆਈ।
ਤਾਂ ਜਿਹੜੇ ਮੁਲਾਜ਼ਮ ਨੂੰ ਗੋਲੀ ਮਾਰੀ ਗਈ ਆ ਜਾਂ ਉਸਨੇ ਆਪ ਮਾਰ ਲਈ ਆ, ਉਹ ਤਾਂ ਫਾਜ਼ਿਲਕਾ ਦਾ ਮਾਮਲਾ ਬਹੁਤ ਵੱਡਾ ਸਾਹਮਣੇ ਆ ਗਿਆ। ਇੱਕ ਨੌਜਵਾਨ CIA staff ਦੇ ਵਿੱਚ ਤਾਇਨਾਤ ਸੀ, ਉਹਨੇ ਆਪਣੇ ਆਪ ਗੋਲੀ ਮਾਰ ਲਈ ਹੈ ਜਾਂ ਫਿਰ ਕਿਸੇ ਨੇ ਮਾਰ ਦਿੱਤੀ ਹੈ, ਉਹਦੇ ਉੱਤੇ ਕੋਈ ਵੀ ਹਲੇ ਕਲੀਅਰ ਨਹੀਂ ਹੋਇਆ। ਪਰ ਜਦੋਂ ਵੀ ਕਲੀਅਰ ਹੋਇਆ, ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਆ ਜਾਓ ਵੀ ਜਿਵੇਂ ਹੁਣ ਅਮਨਦੀਪ ਕੌਰ ਕਾਂਸਟੇਬਲ ਬਠਿੰਡੇ ਵਾਲੀ, ਜਿਹਨੂੰ ਥਾਰ ਵਾਲੀ ਬੀਬੀ ਵੀ ਕਿਹਾ ਜਾਂਦਾ ਹੈ, ਤਾਂ ਉਸ ਦੇ ਉੱਤੇ ਉਹਨੂੰ ਰਾਹਤ ਕਿਵੇਂ ਮਿਲਦੀ ਹੈ? ਉਹਨੂੰ ਰਾਹਤ ਇਹ ਮਿਲੀ ਆ, ਉਹਦਾ ਟਰੀਟਮੈਂਟ VIP ਹੋ ਰਿਹਾ, ਉਹਨੂੰ ਏਸੀ ਵਾਲੇ ਵਾਰਡ ਦੇ ਵਿੱਚ ਰੱਖਿਆ ਗਿਆ, ਤਾਂ ਉਹਨੂੰ ਏਮਸ ਹਸਪਤਾਲ ਦੇ ਵਿੱਚ ਰੱਖਿਆ ਗਿਆ। ਕਹਿੰਦੇ ਦੂਜੇ ਪਾਸੇ ਕਹਿੰਦੇ ਭਾਈ ਉਹਦੇ ਉੱਤੇ ਤਾਂ ਬਹੁਤ ਵੱਡਾ ਸ਼ਿਕੰਜਾ ਕੱਸਿਆ ਗਿਆ। ਔਰ ਦੂਜੇ ਪਾਸੇ ਖਬਰ ਆਉਂਦੀ ਹੈ, ਕਹਿੰਦੇ ਵੀ ਇਸ ਤੋਂ ਤਾਂ ਕਹਿੰਦੇ ਵਿਜੀਲੈਂਸ ਵੀ ਹੱਥ ਖੜੇ ਕਰਦੀ ਨਜ਼ਰ ਆ ਰਹੀ ਹੈ, ਪਰ ਉਹਦੇ ਉੱਤੇ ਵੈਸੇ ਅਸੀਂ ਸ਼ੱਕ ਨਹੀਂ ਕਰਦੇ, ਨਾ ਹੀ ਪੂਰਾ ਪੰਜਾਬ ਕਰਦਾ। ਇਹ ਲੋਕਾਂ ਦੇ ਹੀ ਦਰਅਸਲ ਦੇ ਵਿੱਚ ਸਵਾਲ ਨੇ। ਔਰ ਦੂਜੇ ਪਾਸੇ ਅਮਨਦੀਪ ਕੌਰ ਦੀ ਜਗ੍ਹਾ ਤੇ ਜੇਕਰ ਕਹਿੰਦੇ ਕੋਈ ਹੋਰ ਹੁੰਦਾ ਤਾਂ ਆਮ ਕੈਦੀ ਦੀ ਤਰ੍ਹਾਂ ਉਹਨੂੰ ਟਰੀਟ ਕੀਤਾ ਜਾਂਦਾ, ਜਿਵੇਂ ਕਿ ਆਮ ਕੈਦੀਆਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਲਿਜਾ ਕੇ ਉੱਥੋਂ ਯਾਨੀ ਕਿ ਦਵਾਈ ਵੀ ਦਵਾਈ ਜਾਂਦੀ ਹੈ, ਬਹੁਤ ਸਾਰਾ ਟਰੀਟਮੈਂਟ ਕਰਵਾ ਕੇ, ਜਿਵੇਂ ਪੁਲਿਸ ਦੇਖਦੇ ਆ ਉਵੇਂ ਹੀ ਵਰਤਾਵ ਕਰਦੀ ਹੈ। ਤਾਂ ਹੁਣ ਇਹਨੂੰ ਅਮਨਦੀਪ ਕੌਰ ਨੂੰ ਦੇਖਿਆ ਜਾਵੇ ਤਾਂ ਕਹਿੰਦੇ ਕਿਸੇ ਵੱਡੇ ਮੰਤਰੀ ਦਾ ਹੱਥ ਹੈ ਜਾਂ ਕਿਸੇ IPS officer ਦਾ ਹੱਥ ਹੈ। ਇੱਥੇ ਮੈਨੂੰ ਐਂ ਲੱਗਦਾ ਵੀ IPS officer ਦਾ ਨਹੀਂ, ਕਿਸੇ ਵੱਡੇ ਲੀਡਰ ਦਾ ਜ਼ਰੂਰ ਹੋ ਸਕਦਾ, ਕਿਉਂਕਿ ਬਹੁਤ ਸਾਰੇ ਲੀਡਰ ਫੜੇ ਵੀ ਜਾ ਰਹੇ ਨੇ, ਕੋਈ ਕਿਸੇ ਮਾਮਲੇ ਦੇ ਵਿੱਚ ਫੜਿਆ ਜਾ ਰਿਹਾ, ਕੋਈ ਕਿਸੇ ਮਾਮਲੇ ਦੇ ਵਿੱਚ ਫੜਿਆ ਜਾ ਰਿਹਾ। ਤਾਂ ਹੋ ਸਕਦਾ ਕੋਈ ਮਾਮਲਾ ਇੱਧਰ ਵੀ ਹੋਵੇ, ਤਾਂ ਇਹ ਕੋਈ ਵੱਡੀ ਗੱਲ ਨਹੀਂ। ਔਰ ਦੂਜੇ ਪਾਸੇ ਆ ਜਾਓ ਹੁਣ ਜਿਹੜਾ ਕਿ ਨਰਿੰਦਰਦੀਪ ਸਿੰਘ ਆ, ਬਠਿੰਡੇ ਦੇ ਵਿੱਚ ਬਹੁਤ ਵੱਡਾ ਕੇਸ ਉਲਝ ਗਿਆ, ਕਿਉਂਕਿ ਬਠਿੰਡੇ ਦੇ ਵਿੱਚ ਉਹਨੂੰ ਘਟਨਾ ਨੂੰ ਅੰਜਾਮ ਦਿੱਤਾ ਗਿਆ ਬਠਿੰਡੇ ਦੇ CIA staff ਬੰਨੀਓਂ। ਉਹਨਾਂ ਦੇ ਉੱਤੇ ਹੁਣ ਤੁਸੀਂ ਇਹ ਵੇਖੋ ਵੀ ਕਿੰਨਾ ਕੁ ਚਿਰ ਧਰਨਾ ਚੱਲੂਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਕੋਲ ਇੱਕ ਖਬਰ ਪਹੁੰਚਦੀ ਹੈ, ਜਿਹੜੀ ਕਿ ਸੁਣਨ ਵਾਲੀ ਖਬਰ ਹੈ, ਜਿਹੜੀ ਕਿ ਬਹੁਤ ਵੱਡੀ ਖਬਰ ਹੈ, ਕਿਉਂਕਿ ਮੁੱਖ ਮੰਤਰੀ ਕੋਲ ਜਿਹੜੀ ਖਬਰ ਪਹੁੰਚੀ ਹੈ, ਉਸ ਮੁੰਡੇ ਦੀ ਪਹੁੰਚੀ ਹੈ, ਜਿਹੜੇ ਮੁੰਡੇ ਨੇ ਆਪਣੀ ਕੁੜੀ ਨੂੰ ਯਾਨੀ ਗੋਦ ਵਿੱਚ ਬਿਠਾ ਕੇ ਤਾਂ ਉਹਨੂੰ ਇੱਕ ਵੀਡੀਓ ਪਾ ਦਿੰਦਾ। ਜਿਹੜੇ ਮੁੰਡੇ ਨੇ ਇਹ ਵੀਡੀਓ ਪਾਈ ਹੈ, ਕਹਿੰਦਾ ਸਾਡਾ ਪਿੰਡ ਵਿਕਾਊ ਆ। ਤਾਂ ਸੀਐਮ ਮਾਨ ਨੇ ਉਸ ਮੁੰਡੇ ਦੇ ਉੱਤੇ ਬਿਆਨ ਵੀ ਦਿੱਤਾ। ਉਹਨਾਂ ਨੇ ਕਿਹਾ ਸੀ, ਕਹਿੰਦਾ ਭਾਈ ਇਹੋ ਜਿਹੀਆਂ ਗੱਲਾਂ ਦੇ ਵਿੱਚ ਨਾ ਆਓ, ਬਹੁਤੇ ਪਿੰਡ ਇਹੋ ਜਿਹੇ ਨੇ ਜਿੱਥੇ ਅਸੀਂ ਛਾਣਬੀਣ ਕਰ ਚੁੱਕੇ ਹਾਂ, ਯਾਨੀ ਨਸ਼ਿਆਂ ਦੀ ਮੁਕਤੀ ਕਰ ਚੁੱਕੇ ਹਾਂ। ਤਾਂ ਸੀਐਮ ਮਾਨ ਕੋਲ ਜੇਕਰ ਉਹ ਗੱਲ ਪਹੁੰਚਦੀ ਹੈ ਕਿ ਇਹ ਜਿਹੜਾ ਮੁੱਦਾ ਹੈ ਨਰਿੰਦਰਦੀਪ ਵਾਲਾ, ਇਹ ਮੁੱਦਾ ਨਹੀਂ ਪਹੁੰਚਦਾ, ਤਾਂ ਇਸ ਕਰਕੇ ਅਪੀਲ ਹੈ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਇਹ ਮਾਮਲਾ ਧਰਨਾ ਕਦੋਂ ਕੁ ਤੱਕ ਚੱਲੂਗਾ, ਇਹਨੂੰ ਖਾਸ ਕਰਕੇ ਨਿਪਟਾਇਆ ਜਾਵੇ। ਜਿਹੜੇ ਇਹਦੇ ਦੋਸ਼ੀ ਨੇ ਉਹ CIA staff Bathinda ਦੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਪਰਿਵਾਰ ਦੀ ਵੀ ਸੰਤੁਸ਼ਟੀ ਕਰਵਾਈ ਜਾਵੇ। ਤਾਂ ਹੁਣ ਸਾਡੇ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਮੌਜੂਦਾ ਸਰਕਾਰ ਦੇ ਵਿੱਚ ਲੋਕਾਂ ਨੂੰ ਬੜੀ ਉਮੀਦ ਆ, ਪਰ ਸਾਡੀ ਸਰਕਾਰ ਆ ਜਿਹੜੀ ਮੈਨੂੰ ਲੱਗਦਾ ਵੀ ਜਿਵੇਂ ਸੁੱਤੀ ਜਿਹੀ ਪਈ ਹੈ, ਦਿਖਦਾ ਜ਼ਰੂਰ ਆ, ਸੁਣਦਾ ਵੀ ਆ, ਪਰ ਅਣਗਹਿਲੀ ਜਿਹੀ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ, ਕਿਉਂਕਿ ਉਸੇ ਇਲਾਕੇ ਦੇ ਵਿੱਚੋਂ ਉਹਨਾਂ ਤੱਕ ਇੱਕ ਵੀਡੀਓ ਪਹੁੰਚਦੀ ਆ। ਤਾਂ ਦੂਜੇ ਪਾਸੇ ਤਾਂ ਬਹੁਤ ਹਾਈਲਾਈਟ ਮੁੱਦਾ ਹੋ ਚੁੱਕਿਆ ਜਿਹੜਾ ਕਿ Narinder Deep ਨੂੰ ਕਰੰਟ ਲਾ ਕੇ ਮਾਰਿਆ ਗਿਆ। ਇਸ ਦੇ ਉੱਤੇ ਕਿਉਂ ਨਹੀਂ ਆਪਣੀ ਪ੍ਰਤੀਕਿਰਿਆ ਦਿੰਦੇ ਮੁੱਖ ਮੰਤਰੀ ਸਾਹਿਬ? ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਇਸ ਵੀਡੀਓ ਦੇ ਹੱਕ ਵਿੱਚ, ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।